ਜਿਹੜੀ ਪਿਛਲੇ ਪਾਰਲੀਮੈਂਟ ਮੈਂਬਰਾਂ ਦੀ ਕਾਰਗੁਜ਼ਾਰੀ, ਉਹਦੇ ਤੋਂ ਜਨਤਾ ਬਹੁਤ ਨਿਰਾਸ਼ ਹੈ। ਲੋਕਾਂ ਦੀ ਇਹ ਗਰਜ ਹੈ ਕਿ ਅਸੀਂ ਜਿਤਾਉਂਦੇ ਰਹੇ ਹਾਂ, ਲੇਕਿਨ ਨਾ ਕੋਈ ਵਾਪਸ ਹਲਕੇ 'ਚ ਆਇਆ, ਨਾ ਕਿਸੇ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੀ ਆਵਾਜ਼ ਉਠਾਈ।
ਅਕਾਲੀ ਦਲ ਨਾਲ ਨਹੀਂ ਕੱਢਿਆ ਜਾ ਰਿਹਾ, ਕਿਉਂਕਿ ਉਦੋਂ ਤਾਂ ਭਾਈਵਾਲ ਸੀ ਜਦੋਂ ਸਨੀ ਦਿਓਲ ਨੂੰ ਇੱਥੇ ਐਮਪੀ ਬਣਾਏ ਗਏ।
ਉਹ ਫਿਲਮ ਸਟਾਰ ਲੈ ਆਉਂਦੇ ਸੀਗੇ, ਜਿਤਾਉਣਾ ਸਾਨੂੰ ਪੈਂਦਾ ਸੀ ਗਠਬੰਧਨ ਕਰਕੇ।
ਚਾਹੇ ਉਹ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਹੋਏ, ਗੈਂਗਸਟਰਵਾਦ ਨੂੰ ਲੈ ਕੇ ਹੋਏ, ਕੀ ਹਲੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਉਹ ਚੀਜ਼ ਹੈ ਜਾਂ ਨਿਕਲ ਗਈ ਹੋਈ ਹੈ? ਲੋਕ ਸਵਾਲ ਕਰਦੇ ਨੇ ਉਸ ਚੀਜ਼ ਨੂੰ ਲੈ ਕੇ।
ਝੂਠ ਇੱਕ ਵਾਰੀ ਚੱਲ ਸਕਦਾ। ਹੁਣ 7.5 ਸਾਲਾਂ ਬਾਅਦ ਤਾਂ ਲੋਕੀ ਇਹਨਾਂ ਨੂੰ ਪੁੱਛਦੇ ਵੀ 5 ਸਾਲ ਤੁਹਾਡੀ ਸਰਕਾਰ ਰਹਿ ਗਈ, ਤੇ ਜੇ ਅਕਾਲੀ ਦਲ ਨੇ ਕੁਝ ਕੀਤਾ ਹੁੰਦਾ ਤਾਂ ਤੁਸੀਂ 5 ਸਾਲ ਰਾਜ ਕੀਤਾ, ਹੁਣ ਦੱਸੋ ਲੋਕਾਂ ਨੂੰ ਵੀ ਕੀ ਕੀਤਾ। ਉਹਦੇ ਕਰਕੇ ਲੋਕਾਂ ਨੇ ਹੁਣ ਹੋਰ ਵੀ ਬੈਟਰ ਮਹਿਸੂਸ ਕੀਤਾ ਕਿ ਅਕਾਲੀ ਦਲ ਨੂੰ ਪਹਿਲਾਂ ਹੀ ਇਹ ਚਾਹੀਦਾ ਸੀ ਕਿ ਇਕੱਲੇ ਲੜ ਕੇ ਤੇ ਆਪਣੀ ਆਈਡੀਆਲੋਜੀ ਦੇ ਮੁਤਾਬਕ ਇਹ ਖੇਤਰੀ ਪਾਰਟੀ ਵਾਲਾ ਰੋਲ ਅਦਾ ਕਰੇ। ਇਸ ਕਰਕੇ ਉਹਦੇ ਤੇ ਲੋਕੀ ਬਹੁਤ ਖੁੱਲ੍ਹ ਕੇ ਸਮਰਥਨ ਹੁਣ ਉਹ ਲੋਕ ਵੀ ਦੇ ਰਹੇ ਆ ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨਾਲ ਨਾਰਾਜ਼ ਹੁੰਦੇ ਸੀ।
2024 ਲੋਕ ਸਭਾ ਦਾ ਸਿਆਸੀ ਪਾਰਾ ਸਿਖਰਾਂ ਤੇ ਪਹੁੰਚਿਆ ਹੋਇਆ ਹੈ। ਤਮਾਮ ਉਮੀਦਵਾਰ ਆਪਣੇ ਆਪਣੇ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ, ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਗੱਲ ਕਰੀਏ ਹਲਕਾ ਗੁਰਦਾਸਪੁਰ ਦੀ ਤਾਂ ਇਸ ਤੇ ਵੀ ਚੌਕੋਣਾ ਮੁਕਾਬਲਾ ਜਿਹੜਾ ਉਹ ਵੇਖਣ ਨੂੰ ਮਿਲੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ ਚਾਰੋਂ ਅਲੱਗ-ਅਲੱਗ ਜਿਹੜੇ ਇਲੈਕਸ਼ਨ ਲੜ ਰਹੇ ਨੇ ਤੇ ਮੁਕਾਬਲਾ ਕਾਫੀ ਜਿਹੜਾ ਜ਼ਬਰਦਸਤ ਵੇਖਣ ਨੂੰ ਮਿਲ ਰਿਹਾ ਹੈ। ਗੱਲ ਕਰੀਏ ਇਸ ਵਕਤ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਡਾਕਟਰ ਦਲਜੀਤ ਚੀਮਾ ਸਾਡੇ ਨਾਲ ਨੇ। ਚੀਮਾ ਸਾਹਿਬ, ਕਿਵੇਂ ਦਾ ਮੁਕਾਬਲਾ ਦੇਖਣ ਨੂੰ ਲੱਗ ਰਿਹਾ ਹੈ? ਕਿਉਂਕਿ ਸਾਰੇ ਹੀ ਟੱਕਰ ਦੇ ਆ, ਬਰਾਬਰ ਦੇ ਆ। ਹਾਲਾਂਕਿ ਚਲੋ ਸ਼ਹਿਰੀ ਕਲਸੀ ਅਸੀਂ ਕਹਿ ਸਕਦੇ ਹਾਂ ਕਿ ਯੰਗ ਖੂਨ ਹੈ, ਬਾਕੀ ਤਾਂ ਤੁਸੀਂ ਮੁਕਾਬਲੇ ਦੇ ਹੋ।
ਦੇਖੋ, ਗੱਲ ਇਹ ਹੈ ਕਿ ਕੈਂਡੀਡੇਟ ਤਾਂ ਚਲੋ ਸਾਰੇ ਆਪੋ ਆਪਣੀਆਂ ਪਾਰਟੀਆਂ ਸੋਚ ਕੇ ਦਿੰਦੀਆਂ। ਬੇਸਿਕਲੀ ਤਾਂ ਗੱਲ ਹੈ ਕਿ ਪਬਲਿਕ ਇਸ ਵੇਲੇ ਜਿਹੜਾ 5 ਸਾਲ ਦਾ ਜਿਹੜਾ ਪਿਛਲਾ ਕਾਂਗਰਸ ਦਾ ਮੇਸੀ ਰੂਲ ਆ ਔਰ 2.5 ਸਾਲ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਰਾਜ ਆ, ਇਹਦੇ ਤੋਂ ਬੇਹੱਦ ਨਿਰਾਸ਼ ਹੈ। ਔਰ ਦੂਜੀ ਗੱਲ ਹੈ ਕਿ ਸਾਰੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜੀ ਪਿਛਲੇ ਪਾਰਲੀਮੈਂਟ ਮੈਂਬਰਾਂ ਦੀ ਕਾਰਗੁਜ਼ਾਰੀ ਹੈ, ਉਹਦੇ ਤੋਂ ਜਨਤਾ ਬਹੁਤ ਨਿਰਾਸ਼ ਹੈ। ਬੀਜੇਪੀ ਦੇ ਵੀ ਇੱਥੇ ਬਹੁਤ ਸਾਰੇ ਫਿਲਮ ਸਟਾਰ ਐਮਪੀ ਬਣੇ, ਕਾਂਗਰਸ ਵੱਲੋਂ ਸੁਨੀਲ ਜਾਖੜ ਜੀ ਬਣੇ। ਲੋਕਾਂ ਦੀ ਇਹ ਗਰਜ ਹੈ ਕਿ ਅਸੀਂ ਜਿਤਾਉਂਦੇ ਰਹੇ ਹਾਂ, ਲੇਕਿਨ ਨਾ ਕੋਈ ਵਾਪਸ ਹਲਕੇ 'ਚ ਆਇਆ, ਨਾ ਕਿਸੇ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੀ ਆਵਾਜ਼ ਉਠਾਈ।
ਇਹਦਾ ਚੀਮਾ ਸਾਹਿਬ, ਅਕਾਲੀ ਦਲ ਨਾਲ ਨਹੀਂ ਕੱਢਿਆ ਜਾ ਰਿਹਾ, ਕਿਉਂਕਿ ਉਦੋਂ ਤਾਂ ਭਾਈਵਾਲ ਸੀ ਜਦੋਂ ਸਨੀ ਦਿਓਲ ਨੂੰ ਇੱਥੇ ਐਮਪੀ ਬਣਾਏ ਗਏ।
ਨਹੀਂ, ਅਕਾਲੀ ਦਲ ਇਹ ਹੈ ਕਿ ਟਿਕਟ ਦਾ ਜਿਹੜਾ ਫੈਸਲਾ ਕਰਦੀ ਹੁੰਦੀ ਹੈ ਉਹ ਉਹ ਪਾਰਟੀ ਕਰਦੀ ਜਿਹਦੇ ਹਿੱਸੇ ਟਿਕਟ ਆਉਂਦੀ।
ਜਿਤਾਉਂਦੇ ਅਸੀਂ ਰਹੇ ਹਾਂ। ਕਲੇਮ ਬੀਜੇਪੀ ਇਹ ਕਰਦੀ ਸੀ ਵੀ ਸਾਡੀ ਸੀਟ ਹੈ, ਹਾਲਾਂਕਿ ਦੋ ਤਿੰਨ ਹਲਕਿਆਂ ਤੋਂ ਬਾਅਦ ਬੀਜੇਪੀ ਦਾ ਕੋਈ ਵੀ ਆਧਾਰ ਜਿਹੜਾ ਇਸ ਲੋਕ ਸਭਾ ਹਲਕੇ ਦੇ ਵਿੱਚ ਨਹੀਂ ਹੈ, ਪਰ ਉਹ ਫਿਲਮ ਸਟਾਰ ਲੈ ਆਉਂਦੇ ਸੀਗੇ, ਜਿਤਾਉਣਾ ਸਾਨੂੰ ਪੈਂਦਾ ਸੀ ਗਠਬੰਧਨ ਕਰਕੇ। ਉਹ ਲੋਕਾਂ ਨੂੰ ਇਸ ਗੱਲ ਦਾ ਤਾਂ ਕਲੀਅਰ ਹੈ ਕਿ ਚਾਇਸ ਇਹਨਾਂ ਦੀ ਨਹੀਂ ਹੁੰਦੀ, ਚਾਇਸ ਉਸ ਪਾਰਟੀ ਦੀ ਹੁੰਦੀ ਹੈ ਜਿਹਦੇ ਕੋਲ ਟਿਕਟ ਹੁੰਦੀ।
ਪਰ ਨਿਰਾਸ਼ਾ ਨਹੀਂ ਜ਼ਾਹਿਰ ਕਰ ਰਹੇ ਕਿ ਤੁਸੀਂ ਜਿਤਵਾਉਂਦੇ ਰਹੇ ਹੋ ਪਰ ਉਹਨਾਂ ਐਮਪੀਜ਼ ਨੇ ਸਾਡੀ ਸਾਰ ਨਹੀਂ ਲਈ ਆ ਕੇ?
ਇਸ ਗੱਲ ਦੀ ਖੁਸ਼ੀ ਵੀ ਮਨਾਉਂਦੇ ਆ ਵੀ ਚੰਗਾ ਤੁਸੀਂ ਖਹਿੜਾ ਛੱਡਿਆ ਉਹਨਾਂ ਦਾ, ਵੀ ਆਪ ਲੜ ਰਹੇ ਹੋ ਤੇ ਚਲੋ ਸਾਨੂੰ ਉਹ ਪਾਰਟੀ ਜਿਹੜੀ ਲੋਕਾਂ ਨਾਲ ਖੜਦੀ ਹੈ, ਜਿਹਦੇ ਨੁਮਾਇੰਦੇ ਲੋਕਾਂ ਨਾਲ ਖੜਦੇ ਆ। ਤੇ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਹਲਕਿਆਂ 'ਚ ਬੀਜੇਪੀ ਦੇ ਕੈਂਡੀਡੇਟ ਵਿਧਾਨ ਸਭਾ ਵੀ ਲੜਦੇ ਸੀ, ਉੱਥੇ ਤਾਂ ਚਾਅ ਹੀ ਬਹੁਤ ਆ ਵੀ ਪਹਿਲੀ ਵਾਰੀ ਹੈ ਕਿ ਜਿਹੜਾ 25-30 ਸਾਲਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਆਪਣਾ ਤੱਕੜੀ ਸਿੰਬਲ ਦੇ ਉੱਤੇ ਚੋਣ ਲੜਨ ਲੱਗਿਆ। ਇਸ ਕਰਕੇ ਤੁਸੀਂ ਦੀਨਾਨਗਰ ਜਾਓਗੇ, ਭੋਆ ਜਾਓਗੇ, ਪਠਾਨਕੋਟ ਜਾਓਗੇ, ਸੁਜਾਨਪੁਰ ਜਾਓਗੇ, ਵਿਆਹ ਵਰਗਾ ਮਾਹੌਲ ਬਣਿਆ ਹੁੰਦਾ। ਸਿਰਫ ਇਸੇ ਚਾਅ ਦੇ ਵਿੱਚ ਹੀ ਵੀ ਚਲੋ ਹੁਣ ਪਾਰਲੀਮੈਂਟ ਵੀ ਅਸੀਂ ਆਪਣੇ ਸਿੰਬਲ ਤੇ ਲੜਾਂਗੇ, ਵਿਧਾਨ ਸਭਾ ਵੀ ਲੜਾਂਗੇ, ਜ਼ਿਲ੍ਹਾ ਪ੍ਰੀਸ਼ਦ ਵੀ ਲੜਾਂਗੇ, ਬਲਾਕ ਸੰਮਤੀ ਵੀ ਲੜਾਂਗੇ, ਕਿਉਂਕਿ ਅੱਗੇ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਬੇਇਨਸਾਫੀ ਹੁੰਦੀ ਸੀ।
ਜੀ ਮਤਲਬ ਗੱਲ ਕਰੀਏ 17 ਤੇ 22 ਦੀ, ਅਗਰ ਆਪਾਂ ਦੇਖੀਏ ਜਿਸ ਤਰੀਕੇ ਦੇ ਨਾਲ ਵਿਰੋਧ ਹੋਇਆ ਸੀ, ਚਾਹੇ ਉਹ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਹੋਏ, ਗੈਂਗਸਟਰਵਾਦ ਨੂੰ ਲੈ ਕੇ ਹੋਏ, ਕੀ ਹਲੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਉਹ ਚੀਜ਼ ਹੈ ਜਾਂ ਨਿਕਲ ਗਈ ਹੋਈ ਹੈ? ਲੋਕ ਸਵਾਲ ਕਰਦੇ ਨੇ ਉਸ ਚੀਜ਼ ਨੂੰ ਲੈ ਕੇ?
ਨਹੀਂ, ਹੁਣ ਤਾਂ ਬਿਲਕੁਲ 1% ਵੀ ਨਹੀਂ। ਦੇਖੋ, ਪਤਾ ਝੂਠ ਇੱਕ ਵਾਰੀ ਚੱਲ ਸਕਦਾ। ਹੁਣ 7.5 ਸਾਲਾਂ ਬਾਅਦ ਤਾਂ ਲੋਕੀ ਇਹਨਾਂ ਨੂੰ ਪੁੱਛਦੇ ਵੀ 5 ਸਾਲ ਤੁਹਾਡੀ ਸਰਕਾਰ ਰਹਿ ਗਈ ਤੇ ਤੁਸੀਂ ਦੱਸੋ ਵੀ 5 ਸਾਲਾਂ ਦੇ ਵਿੱਚ ਫਿਰ ਕੀ ਕੱਢਿਆ ਤੁਸੀਂ? ਦੋਸ਼ ਤਾਂ ਲਾਤੇ ਬੇਅਦਬੀਆਂ ਦੇ, ਦੂਜੇ ਬਰਗਾੜੀ ਦੇ, ਤੇ 5 ਸਾਲ ਦਾ ਸਮਾਂ ਬਹੁਤ ਹੁੰਦਾ। ਹੁਣ ਕੇਜਰੀਵਾਲ ਅੰਦਰ ਦਿੱਤਾ ਕਿ ਨਹੀਂ ਅਗਲੇ ਨੇ ਕਰਪਸ਼ਨ ਦੇ ਕੇਸ ਦੇ ਵਿੱਚ? ਇਸ ਕਰਕੇ ਦਿੱਤਾ ਕਿ ਕਰਪਸ਼ਨ ਸਾਬਤ ਕੀਤੀ, ਅਦਾਲਤਾਂ ਨੇ ਵੀ ਮੰਨਿਆ ਕਿ ਹਾਂ ਕਰਪਸ਼ਨ ਹੋਈ ਹੈ। ਤੇ ਜੇ ਅਕਾਲੀ ਦਲ ਨੇ ਕੁਝ ਕੀਤਾ ਹੁੰਦਾ ਤਾਂ ਤੁਸੀਂ 5 ਸਾਲ ਰਾਜ ਕੀਤਾ, ਹੁਣ ਦੱਸੋ ਲੋਕਾਂ ਨੂੰ ਵੀ ਕੀ ਕੀਤਾ। 2.5 ਸਾਲ ਇਹਨਾਂ ਨੂੰ ਹੋ ਗਏ ਤੇ ਇੱਕ ਛੋਟੇ ਵਰਕਰ ਦੇ ਉੱਤੇ ਵੀ ਕਿਤੇ ਕੋਈ ਐਲੀਗੇਸ਼ਨ ਸਾਬਤ ਨਹੀਂ ਕਰ ਪਾ ਰਹੇ, ਨਾ ਡਰੱਗਸ ਦੀ, ਨਾ ਬੇਅਦਬੀਆਂ ਦੀ, ਨਾ ਬਰਗਾੜੀ ਦੀ, ਨਾ ਹੋਰ ਕਿਸੇ ਗੱਲ ਦੀ। ਇਸ ਕਰਕੇ ਜਿਹੜਾ ਝੂਠ ਬੋਲ ਲਈਦਾ ਉਹ ਬਾਅਦ ਦੇ ਵਿੱਚ ਫਿਰ ਉਹਦਾ ਉਲਟਾ ਵੀ ਰਿਐਕਸ਼ਨ ਹੁੰਦਾ। ਵੀ ਚਲੋ ਜਨਤਾ ਨੂੰ ਲੱਗਦਾ ਕਿ ਨਹੀਂ ਉਦੋਂ ਬੜੀ ਵੱਡੀ ਇਹਨੇ ਜ਼ਿਆਦਤੀ ਕੀਤੀ, ਕੂੜ ਪ੍ਰਚਾਰ ਕੀਤਾ, ਅਸੀਂ ਮੰਨ ਲਿਆ, ਪਰ ਸਾਬਤ ਹੀ ਕਰ ਨਹੀਂ ਪਾਏ। ਤੇ ਹੁਣ ਲੋਕੀ ਉਸ ਗੱਲ ਦਾ ਜਵਾਬ ਪੁੱਛਦੇ ਆ। ਔਰ ਜੋ ਅਕਾਲੀ ਦਲ ਨੇ ਇੱਕ ਇਤਿਹਾਸਕ ਫੈਸਲਾ ਕੀਤਾ ਵੱਖਰੇ ਲੜਨ ਦਾ, ਔਰ ਪੁਰਾਣੇ ਆਪਣੀ ਜੋ ਸਾਖ ਸੀ ਅਕਾਲੀ ਦਲ ਦੀ ਕਿ ਸੂਬਿਆਂ ਦੇ ਵੱਧ ਅਧਿਕਾਰਾਂ ਵਾਸਤੇ ਲੜਨਾ, ਪੰਜਾਬ ਵਾਸਤੇ, ਪੰਜਾਬੀ ਵਾਸਤੇ, ਪੰਜਾਬੀ ਵਾਸਤੇ ਸੰਘਰਸ਼ ਕਰਨਾ, ਸਿੱਖ ਕੌਮ ਦੇ ਮੁੱਦੇ ਲੈ ਕੇ ਅੱਗੇ ਵਧਣਾ, ਉਹਦੇ ਕਰਕੇ ਲੋਕਾਂ ਨੇ ਹੁਣ ਹੋਰ ਵੀ ਬੈਟਰ ਮਹਿਸੂਸ ਕੀਤਾ ਕਿ ਅਕਾਲੀ ਦਲ ਨੂੰ ਪਹਿਲਾਂ ਹੀ ਇਹ ਚਾਹੀਦਾ ਸੀ ਕਿ ਇਕੱਲੇ ਲੜ ਕੇ ਤੇ ਆਪਣੀ ਆਈਡੀਆਲੋਜੀ ਦੇ ਮੁਤਾਬਕ ਖੇਤਰੀ ਪਾਰਟੀ ਵਾਲਾ ਰੋਲ ਅਦਾ ਕਰੇ। ਇਸ ਕਰਕੇ ਉਹਦੇ ਤੇ ਲੋਕੀ ਬਹੁਤ ਖੁੱਲ੍ਹ ਕੇ ਸਮਰਥਨ ਹੁਣ ਉਹ ਲੋਕ ਵੀ ਦੇ ਰਹੇ ਆ ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨਾਲ ਨਾਰਾਜ਼ ਹੁੰਦੇ ਸੀ।
ਚੀਮਾ ਸਾਹਿਬ, ਗੱਠਜੋੜ ਦੀਆਂ ਚਰਚਾਵਾਂ ਤਾਂ ਹੁਣ ਵੀ ਛਿੜੀਆਂ ਸੀ। ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਹੀ ਜਿਹੜਾ ਹੈ ਉਹ ਕਲੀਅਰ ਹੋਇਆ ਕਿ ਗੱਠਜੋੜ ਨਹੀਂ ਹੋ ਰਿਹਾ। ਇਹ ਵੀ ਕਿਹਾ ਸੁਣਨ ਚ ਆਇਆ ਕਿ ਸ਼ਾਇਦ ਬੀਜੇਪੀ ਇਸ ਵਾਰ ਚਾਹੁੰਦੀ ਸੀ ਕਿ ਵੱਡਾ ਭਾਈ ਦਾ ਰੋਲ ਹੁਣ ਬੀਜੇਪੀ ਅਦਾ ਕਰੇ, ਅਕਾਲੀ ਦਲ ਛੋਟਾ ਭਾਈ ਬਣੇ। ਕੀ ਕਾਰਨ ਕੀ ਰਿਹਾ ਜਿਹੜਾ ਇਹ ਨਹੀਂ ਗੱਠਜੋੜ ਜਿਹੜਾ ਸਿਰੇ ਚੜ੍ਹ ਪਾਇਆ?
ਦੇਖੋ, ਗੱਠਜੋੜ ਇਕੱਲਾ ਸੀਟਾਂ ਨੂੰ ਲੈ ਕੇ ਨਹੀਂ ਹੁੰਦਾ। ਗੱਠਜੋੜ ਜਦੋਂ ਵੀ ਹੁੰਦਾ, ਸਿਧਾਂਤਾਂ ਦੇ ਉੱਤੇ, ਅਸੂਲਾਂ ਦੇ ਉੱਤੇ, ਮੁੱਦਿਆਂ ਦੇ ਉੱਤੇ ਹੁੰਦਾ। ਇਸ ਕਰਕੇ ਅਸੀਂ ਕਿਹਾ ਸੀ ਕਿ ਪਹਿਲਾਂ ਮੁੱਦਿਆਂ ਤੇ ਗੱਲ ਕਰੋ। ਬੰਦੀ ਸਿੰਘਾਂ ਬਾਰੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਅਨਾਉਂਸ ਕੀਤਾ ਹੋਇਆ ਜਿਹੜਾ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਰਹੇ ਹਾਂ, ਨੋਟੀਫਿਕੇਸ਼ਨ ਹੋ ਗਿਆ ਸੀ, ਕਿਉਂ ਰੁਕਿਆ? ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦੀ ਗੱਲ ਕਰੋ, ਪਾਕਿਸਤਾਨ ਨਾਲ ਵਪਾਰ ਖੋਲ੍ਹਣ ਦੀ ਗੱਲ ਕਰੋ। ਜਦੋਂ ਕੋਈ ਮੰਨਣ ਨੂੰ ਤਿਆਰ ਨਹੀਂ, ਫਿਰ ਅਸੀਂ ਅਲਾਇੰਸ ਕਿਉਂ ਕਰਦੇ? ਅੱਗੇ ਅਸੀਂ ਅਲਾਇੰਸ ਕਰ ਦਿੰਦੇ ਰਹੇ ਹਾਂ, ਬਾਅਦ ਚੋਂ ਗੱਲਾਂ ਮੰਨਣ ਤੋਂ ਇਨਕਾਰੀ ਹੋ ਜਾਂਦੇ। ਹੁਣ ਅਸੀਂ ਕਿਹਾ ਕਿ ਨਹੀਂ, ਗੱਲਾਂ ਪਹਿਲਾਂ ਤੈਅ ਕਰੋ ਕਿ ਜਿਹੜੇ ਕੰਮ ਤੁਸੀਂ ਕਰ ਸਕਦੇ ਹੋ ਹੁਣ ਕਰੋ। ਜਦੋਂ ਇਸ ਗੱਲ ਤੋਂ ਲੱਤਾਂ ਪਿੱਛੇ ਖਿੱਚਦੇ ਸੀ ਤੇ ਅਸੀਂ ਨਹੀਂ ਕੀਤਾ ਸਮਝੌਤਾ।
ਲੱਗਦਾ ਕਿ ਕਿਤੇ ਨਾ ਕਿਤੇ ਪਾਰਟੀ ਨੂੰ ਨੁਕਸਾਨ ਹੋਏਗਾ ਜਾਂ ਫਾਇਦਾ ਹੋਏਗਾ ਇਸ ਚੀਜ਼ ਦਾ, ਗੱਠਜੋੜ ਨਾ ਹੋਣ ਦਾ?
ਨਹੀਂ, ਫਾਇਦਾ ਹੋਏਗਾ, ਕਿਉਂਕਿ ਬੀਜੇਪੀ ਦਾ ਅਕਸ ਜਿਹੜਾ ਨੈਸ਼ਨਲ ਲੈਵਲ ਦੇ ਉੱਤੇ ਬਹੁਤ ਖਰਾਬ ਹੋ ਚੁੱਕਿਆ। ਜਿਸ ਤਰੀਕੇ ਘੱਟ ਗਿਣਤੀਆਂ ਦੇ ਉੱਤੇ ਉਹਨਾਂ ਨੂੰ ਹਾਸ਼ੀਏ ਦੇ ਉੱਤੇ ਧੱਕਿਆ ਜਾ ਰਿਹਾ, ਜਿਸ ਤਰ੍ਹਾਂ ਦੇਸ਼ ਦੇ ਵਿੱਚ ਫੈਡਰਲਿਜ਼ਮ ਨੂੰ ਖੋਰਾ ਲਾਇਆ ਜਾ ਰਿਹਾ, ਜਿਸ ਤਰ੍ਹਾਂ ਕਿਸਾਨੀ ਦੇ ਖਿਲਾਫ ਬੀਜੇਪੀ ਖੁੱਲ੍ਹ ਕੇ ਤੁਰੀ ਹੋਈ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਵੀ ਜਵਾਬ ਦੇਣੇ ਔਖੇ ਹੁੰਦੇ ਸੀ। ਇਸ ਕਰਕੇ ਹੁਣ ਇਸ ਵੇਲੇ ਨੈਸ਼ਨਲ ਲੈਵਲ ਤੇ ਬੀਜੇਪੀ ਫੇਲ ਹੋ ਰਹੀ ਹੈ, ਤਾਂ ਹੀ ਧਾਰਮਿਕ ਪੱਤੇ ਖੇਡ ਰਹੇ ਨਾ। ਜੇ ਤੁਹਾਨੂੰ ਆਪਣੇ ਕੀਤੇ ਤੇ ਮਾਣ ਹੋਵੇ, ਹੁਣ ਮਹਿੰਗਾਈ ਇੰਨੀ ਹੈ, ਬੇਰੁਜ਼ਗਾਰੀ ਇੰਨੀ ਹੈ, ਇਹਨਾਂ ਇਸ਼ੂ ਨੂੰ ਬੀਜੇਪੀ ਐਕਸਪਲੇਨ ਨਹੀਂ ਕਰ ਪਾ ਰਹੀ। ਇਕੱਲਾ ਜਿਹੜੀ ਹੈਗੀ ਆ ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰਕੇ ਤਾਂ ਤੁਸੀਂ ਕਿੰਨੀ ਕੁ ਵਾਰੀ ਸਰਕਾਰ ਬਣਾ ਲਓ। ਇਸ ਕਰਕੇ ਹੁਣ ਮਾਹੌਲ ਜਿਹੜਾ ਬਣ ਗਿਆ, ਉਹਦੇ 'ਚ ਇਕੱਲੇ ਲੜਨਾ ਸਾਡੇ ਵਾਸਤੇ ਬੈਟਰ ਹੈ।
ਚੀਮਾ ਸਾਹਿਬ, ਗੁਰਦਾਸਪੁਰ ਸੀਟ ਦੀ ਆਪਾਂ ਗੱਲ ਕਰੀਏ, ਬਾਰਡਰ ਸਟੇਟ ਆ, ਨਸ਼ੇ ਦਾ ਮੁੱਦਾ ਇੱਥੇ ਕਾਫੀ ਜ਼ਿਆਦਾ ਜਿਹੜਾ ਪ੍ਰਮੁੱਖਤਾ ਦੇ ਨਾਲ ਚੱਕਿਆ ਜਾ ਰਿਹਾ। ਕੀ ਕੁਝ ਤੁਸੀਂ ਰੋਡ ਮੈਪ ਲੈ ਕੇ ਚੱਲ ਰਹੇ ਹੋ, ਕਿਵੇਂ ਖਤਮ ਕੀਤਾ ਜਾਏਗਾ? ਕਿਉਂਕਿ ਤਮਾਮ ਸਰਕਾਰਾਂ ਆਉਂਦੀਆਂ ਨੇ, ਵਾਅਦੇ ਦਾਅਵੇ ਕਰਦੀਆਂ ਨੇ, ਪਰ ਖੋਖਲੇ ਸਾਬਿਤ ਹੁੰਦੇ ਆ, ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਹੋ ਪਾਇਆ।
ਨਹੀਂ, ਦੇਖੋ, ਗੱਲ ਇਹ ਹੈ, ਡਰੱਗਸ ਤਾਂ ਗਵਰਨਮੈਂਟ ਆਫ ਇੰਡੀਆ ਦੀ ਵੀ ਜ਼ਿੰਮੇਵਾਰੀ ਹੈ, ਸਟੇਟ ਗਵਰਨਮੈਂਟ ਦੀ। ਅਸੀਂ ਤਾਂ ਸ਼ੁਰੂ ਤੋਂ ਇਹਨੂੰ ਕਦੇ ਪੋਲੀਟੀਕਲ ਮੁੱਦਾ ਨਹੀਂ ਬਣਾਇਆ, ਅਸੀਂ ਇਹਨੂੰ ਸੋਸ਼ਲ ਪ੍ਰੋਬਲਮ ਦੇ ਤੌਰ ਤੇ ਹਮੇਸ਼ਾ ਲਿਆ ਔਰ ਅਸੀਂ ਕਹਿੰਦੇ ਕਿ ਸਰਕਾਰ ਤੋਂ ਲੈ ਕੇ ਹੇਠਾਂ ਪਰਿਵਾਰ ਤੱਕ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਗਵਰਨਮੈਂਟ ਆਫ ਇੰਡੀਆ ਆਪਣਾ ਕੰਮ ਕਰੇ, ਸਟੇਟ ਗਵਰਨਮੈਂਟ ਆਪਣਾ ਕੰਮ ਕਰੇ ਔਰ ਸੁਸਾਇਟੀ ਐਜ਼ ਸੱਚ ਵੀ ਉਹਦੇ ਵਿੱਚ ਜਿਹੜੀ ਹੈ ਬੱਚਿਆਂ ਨੂੰ ਮੋਟੀਵੇਟ ਕਰਨ ਤੇ, ਉਹਨਾਂ ਨੂੰ ਡੀ ਐਡਿਕਸ਼ਨ ਕਰਨ ਤੇ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਤੇ ਸਾਡਾ ਐਜੂਕੇਸ਼ਨ ਦਾ ਸਿਸਟਮ ਵੀ ਉਹਦੇ ਅਕਾਰਡਿੰਗਲੀ ਕੰਮ ਕਰੇ। ਇੱਕ ਮਲਟੀ ਜਿਹੜੀ ਹੈ ਕਿ ਨਾ ਫੰਕਸ਼ਨਲ ਅਪਰੋਚ ਜਿਹੜੀ ਆ ਉਹ ਚਾਹੀਦੀ ਹੈ ਇਹਦੇ ਵਾਸਤੇ। ਉਹੀ ਅਸੀਂ ਅੱਗੋਂ ਵੀ ਉੱਪਰ ਕਰਾਂਗੇ। ਇਹ ਤਾਂ ਕੂੜ ਪ੍ਰਚਾਰ ਕੇਜਰੀਵਾਲ ਹੋਰਾਂ ਨੇ ਤੇ ਕਾਂਗਰਸ ਨੇ ਸ਼ੁਰੂ ਕਰ ਲਿਆ ਸੀ।
ਅਦਰਵਾਈਜ਼ ਇਹ ਕੂੜ ਪ੍ਰਚਾਰ ਨਾਲ ਮਸਲਾ ਹੱਲ ਨਹੀਂ ਹੋਣਾ ਵੀ ਇੱਕ ਦੂਜੇ ਤੇ ਦੋਸ਼ ਲਾਈ ਜਾਓ। ਇਹਦੇ ਤੇ ਤੇ ਸਾਇੰਟੀਫਿਕ ਅਪਰੋਚ ਵੀ ਜਿਹੜੀ ਬਾਰਡਰ ਨੂੰ ਸੀਲ ਕਰਨ ਵਾਸਤੇ ਕਰਨੀ ਪਏਗੀ, ਜਿਹੜੀ ਹੈ ਨਸ਼ੇ ਨੂੰ ਟਰੈਕ ਵੀ ਕਰਨਾ ਪਏਗਾ, ਨਾਲ ਟਰੀਟਮੈਂਟ ਵੀ ਕਰਨੀ ਪਏਗੀ, ਮੋਟੀਵੇਟ ਵੀ ਕਰਨਾ ਪਏਗਾ, ਐਜੂਕੇਟ ਵੀ ਕਰਨਾ ਪਏਗਾ। ਹਰ ਚੀਜ਼ ਨੂੰ ਸੁਸਾਇਟੀ ਦੇ ਨੂੰ ਨਾਲ ਇਨਵੋਲਵ ਹੋ ਕੇ ਕੰਮ ਕਰਨਾ ਪਏਗਾ। ਪਰ ਹੋਰ ਬਹੁਤ ਕੰਮ ਨੇ। ਪਾਕਿਸਤਾਨ ਨਾਲ ਵਪਾਰ ਖੁੱਲ੍ਹਣ ਦੇ ਮਸਲੇ ਨੇ, ਗੁਆਂਢੀ ਸੂਬਿਆਂ ਨੂੰ ਜਿਹੜੀਆਂ ਰਿਆਇਤਾਂ ਨੇ ਉਹ ਪੰਜਾਬ ਨੂੰ ਮਿਲਣੀਆਂ ਚਾਹੀਦੀਆਂ, ਜਿਹੜੇ ਦਰਿਆਵਾਂ ਦੇ ਉੱਤੇ ਪੁਲ ਬਣਨ ਵਾਲੇ ਆ ਉਹ ਬਣਨੇ ਚਾਹੀਦੇ ਆ, ਸ਼ੂਗਰ ਮਿੱਲਾਂ ਦੀ ਲੋਕਾਂ ਦੀ ਡਿਮਾਂਡ ਆ ਉਹ ਲੱਗਣੀ ਚਾਹੀਦੀ ਆ, ਜਿਹੜੀ ਮੁਕੇਰੀਆਂ ਤੋਂ ਗੁਰਦਾਸਪੁਰ ਤੱਕ ਰੋਡ ਆ ਉਹ ਬਣਨੀ ਚਾਹੀਦੀ ਆ, ਏਮਜ਼ ਵਰਗਾ ਕੋਈ ਸੈਂਟਰ ਬਣਨਾ ਚਾਹੀਦਾ। ਇੱਥੇ ਹੈਲਥ ਸਰਵਿਸ ਦੀ ਬਹੁਤ ਹਾਇਰ ਲੈਵਲ ਦੀ ਘਾਟ ਆ। ਉਹ ਚੀਜ਼ਾਂ ਜ਼ਿਆਦਾ ਇੰਪੋਰਟੈਂਟ ਨੇ, ਉਹ ਸਾਰੀ ਚੀਜ਼ਾਂ ਰੇਜ਼ ਕਰਾਂ।
ਤੁਸੀਂ ਪਾਕਿਸਤਾਨ ਵਪਾਰ ਖੋਲ੍ਹਣ ਦਾ ਜ਼ਿਕਰ ਕਰ ਰਹੇ ਹੋ, ਕੀ ਲੱਗਦਾ ਹੈ ਕਿ ਉਹਦੇ ਨਾਲ ਦੇਸ਼ ਨੂੰ ਜਾਂ ਸੂਬੇ ਨੂੰ ਜਾਂ ਫਿਰ ਗੁਰਦਾਸਪੁਰ ਹਲਕੇ ਨੂੰ ਕੀ ਕੋਈ ਫਾਇਦਾ ਪਹੁੰਚੇਗਾ, ਕਿਉਂਕਿ ਜਿਸ ਕੰਡੀਸ਼ਨ ਦੇ ਵਿੱਚ ਪਾਕਿਸਤਾਨ ਫਿਲਹਾਲ ਹੈ?
ਨਹੀਂ, ਦੇਖੋ, ਬਹਾਨੇ ਬਣਾ ਕੇ ਵਪਾਰ ਬੰਦ ਕਰਨਾ ਕੋਈ ਲੌਜਿਕ ਨਹੀਂ ਹੈ। ਜਿਹੜੀ ਡਰੱਗਸ ਦੀ ਗੱਲ ਤੁਸੀਂ ਕਰਦੇ ਹੋ, ਉਹ ਏਅਰਪੋਰਟਾਂ ਤੋਂ ਵੀ ਸਮਗਲਿੰਗ ਹੁੰਦੀ ਹੈ ਤੇ ਸਮੁੰਦਰੀ ਜਹਾਜ਼ਾਂ ਰਾਹੀਂ ਬੰਦਰਗਾਹਾਂ ਤੋਂ ਵੀ ਹੁੰਦੀ ਹੈ। ਹੁਣ ਗੁਜਰਾਤ 'ਚ ਕਿੰਨੀ ਕਿੰਨੀ ਹੀਰੋਇਨ ਫੜੀ ਜਾਂਦੀ ਹੈ ਤੇ ਫਿਰ ਉੱਥੇ ਤੁਸੀਂ ਵਪਾਰ ਬੰਦ ਕਰ ਦਿੱਤਾ।
ਨਹੀਂ, ਮੈਂ ਮੁੱਦਾ ਚੀਮਾ ਸਾਹਿਬ,
ਜੇ ਇੱਥੇ ਬਾਈ ਰੋਡ ਹੁੰਦੀ ਹੈ, ਤੁਸੀਂ ਆਪਣਾ ਚੈਕਿੰਗ ਦਾ ਸਿਸਟਮ, ਸਾਇੰਟੀਫਿਕ ਸਿਸਟਮ ਹੋਰ ਬੈਟਰ ਕਰੋ।
ਮੈਂ ਮੁੱਦਾ ਚੀਮਾ ਸਾਹਿਬ ਡਰੱਗਸ ਤਾਂ ਨਹੀਂ ਹੈ। ਜੇਕਰ ਵਿੱਤੀ ਅਸੀਂ ਹਾਲਤ ਵੀ ਦੇਖੀਏ ਪਾਕਿਸਤਾਨ ਦੀ ਜਿਸ ਤਰ੍ਹਾਂ ਹੈਗੀ ਹੈ, ਕੀ ਲੱਗਦਾ ਹੈ ਕਿ ਆਰਥਿਕਤਾ ਦੇ ਤੌਰ ਤੇ ਦੇਸ਼ ਨੂੰ ਫਾਇਦਾ ਹੋਏਗਾ ਜੇ ਵਪਾਰ ਖੁੱਲ੍ਹਦਾ ਹੈ?
ਦੇਖੋ, ਤੁਹਾਡੇ ਕੋਲ ਐਡੀ ਵੱਡੀ ਮਾਰਕੀਟ ਹੈ ਜਿਹੜੀ ਕੋਈ ਤਿਆਰ ਨਹੀਂ ਕਰ ਪਾ ਰਹੀ, ਤੇ ਤੁਹਾਡਾ ਮਾਲ ਉੱਥੇ ਵਿਕਦਾ, ਤੁਹਾਡਾ ਅਨਾਜ ਉੱਥੇ ਵਿਕਦਾ, ਤੇ ਤੁਹਾਨੂੰ ਤਾਂ ਮਾਰਕੀਟ ਚਾਹੀਦੀ ਹੈ। ਚੀਜ਼ਾਂ ਤੁਸੀਂ ਤਿਆਰ ਕਰ ਰਹੇ ਹੋ। ਸਾਡਾ ਜਿਹੜਾ ਇੰਡਸਟਰੀਲਿਸਟ ਤੇ ਵਪਾਰੀ ਹੈ, ਇੱਥੋਂ 2 ਘੰਟੇ 'ਚ ਸਮਾਨ ਲਾਹੌਰ ਭੇਜ ਸਕਦਾ, ਉਹਨੂੰ ਸਾਊਥ ਭੇਜਣ ਵਾਸਤੇ ਕਿੰਨਾ ਵੱਧ ਖਰਚਾ ਕਰਨਾ ਪੈਂਦਾ। ਇਸ ਕਰਕੇ ਨਾ ਉੱਧਰ ਜਿੱਧਰ ਮਾਰਕੀਟ ਹੋਵੇ, ਸਾਨੂੰ ਪ੍ਰੋਬਲਮ ਤੇ ਹੈ ਕਿ ਸਾਡੀ ਮਾਰਕੀਟ ਤੁਸੀਂ ਬੰਦ ਕੀਤੀ ਹੋਈ। ਤੁਸੀਂ ਗੁਜਰਾਤ ਦੇ ਰਸਤੇ ਪਾਕਿਸਤਾਨ ਨਾਲ ਵਪਾਰ ਕਰਦੇ ਹੋ, ਮਹਾਰਾਸ਼ਟਰ ਦੇ ਰਸਤੇ ਵਪਾਰ ਕਰਦੇ ਹੋ, ਤੇ ਪੰਜਾਬ ਵਾਲਾ ਕਿਉਂ ਬੰਦ ਕੀਤਾ ਹੋਇਆ? ਉਹਦੀ ਸਾਡੀ ਆਰਥਿਕਤਾ ਤਾਂ ਉਸੇ ਵੇਲੇ ਖੁਸ਼ਹਾਲੀ ਵਾਲੇ ਪਾਸੇ ਚਲੀ ਜਾਏਗੀ।
ਚੀਮਾ ਸਾਹਿਬ, ਜੇਕਰ ਹੁਣ ਮੈਂ ਵੇਖਾਂ ਮੁਕਾਬਲਾ ਤੁਸੀਂ ਕਿਸ ਦੇ ਨਾਲ ਦੇਖ ਰਹੇ ਹੋ ਤੁਹਾਡਾ, ਕਿਉਂਕਿ ਇੱਕ ਪਾਸੇ ਸੁਖਜਿੰਦਰ ਰੰਧਾਵਾ ਨੇ, ਦੂਸਰੇ ਪਾਸੇ ਦਿਨੇਸ਼ ਬੱਬੂ ਨੇ ਬੀਜੇਪੀ ਤੋਂ, ਸ਼ੈਰੀ ਕਲਸੀ ਜਿਹੜੇ ਬਟਾਲਾ ਤੋਂ ਹੀ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ।
ਦੇਖੋ, ਬੀਜੇਪੀ ਤਾਂ ਤਿੰਨ ਹਲਕਿਆਂ ਤੱਕ ਹੀ ਆ, ਉਸ ਤੋਂ ਅੱਗੇ ਹੈ ਹੀ ਨਹੀਂ। ਤੇ ਰੰਧਾਵਾ ਤੇ ਸ਼ੈਰੀ ਇਕੱਠੇ ਹੀ ਆ, ਇਹਨਾਂ ਦਾ ਗੁਪਤ ਸਮਝੌਤਾ। ਇਹ ਚੰਡੀਗੜ੍ਹ 'ਚ ਇਕੱਠੇ ਲੜਦੇ ਆ, ਦਿੱਲੀ 'ਚ ਇਕੱਠੇ ਲੜਦੇ ਆ, ਗੁਜਰਾਤ 'ਚ ਇਕੱਠੇ ਲੜਦੇ ਆ, ਇੱਥੇ ਚੋਰੀ ਚੋਰੀ ਰਾਤ ਨੂੰ ਇਕੱਠੇ ਹੁੰਦੇ ਆ। ਸਾਡੇ ਖਿਲਾਫ ਤਾਂ ਦੋਨੇ ਇਕੱਠੇ ਆ, ਇਹ ਇੱਕ ਦੂਜੇ ਨਾਲ ਮਿਲ ਕੇ ਚੱਲਦੇ ਆ, ਤੇ ਦੋਨਾਂ ਨੂੰ ਟੱਕਰ ਦਿਆਂਗੇ ਅਸੀਂ, ਦੋਨਾਂ ਨੂੰ ਹੀ ਹਰਾਵਾਂਗੇ।
13-0 ਦੀ ਗੱਲ ਕਰ ਰਹੀ ਆਮ ਆਦਮੀ ਪਾਰਟੀ ਕਿ 13-0।
ਚਲੋ, ਹੁਣ ਹੋਈ ਜ਼ੀਰੋ ਗਏ ਆ, ਹੁਣ 13 ਵੀ ਐਵੇਂ ਨਾਲ ਲਾਈ ਜਾਂਦੇ ਆ। ਸਾਰੀ ਦੁਨੀਆ ਨੂੰ ਪਤਾ ਵੀ ਸਰਕਾਰ ਵੀ ਜ਼ੀਰੋ ਹੈ, ਕਾਰਗੁਜ਼ਾਰੀ ਵੀ ਜ਼ੀਰੋ ਹੈ ਤੇ ਰਿਜ਼ਲਟ ਵੀ ਜ਼ੀਰੋ ਹੋਣਾ।
Thank you.
ਤਾਂ ਬਿਲਕੁਲ ਡਾਕਟਰ ਦਲਜੀਤ ਚੀਮਾ ਸਾਡੇ ਨਾਲ ਸੀ, ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਨੇ ਗੁਰਦਾਸਪੁਰ ਤੋਂ, ਤੇ ਜ਼ਰੂਰ ਇਹ ਇੱਕ ਵੱਡਾ ਦਾਅਵਾ ਕਰਦੇ ਨਜ਼ਰ ਆ ਰਹੇ ਨੇ ਜਿੱਤ ਦਾ, ਤੇ ਨਾਲ ਹੀ ਕਿਹਾ ਜਾ ਰਿਹਾ ਕਿ ਗੁਪਤ ਸਮਝੌਤਾ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਹੋਇਆ ਹੋਇਆ ਤੇ ਦੋਨਾਂ ਨੂੰ ਮੁਕਾਬਲਾ ਜਿਹੜਾ ਉਹ ਟੱਕਰ ਜਿਹੜੀ ਉਹ ਕੜੀ ਦੇਣਗੇ। ਖੈਰ, ਆਉਣ ਵਾਲਾ ਵਕਤ ਦੱਸੇਗਾ, ਗੁਰਦਾਸਪੁਰ ਦੀ ਜਨਤਾ ਜਿਹੜਾ ਉਹ ਤੈਅ ਕਰੇਗੀ 1 ਜੂਨ ਨੂੰ ਕਿ ਕਿਸ ਦੇ ਸਿਰ ਦੇ ਉੱਤੇ ਸਿਹਰਾ ਸਜਦਾ ਹੈ। 4 ਜੂਨ ਨੂੰ ਨਤੀਜੇ ਜਿਹੜੇ ਸਭ ਦੇ ਸਾਹਮਣੇ ਆਉਣਗੇ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮਿਰੋਕ, ਗੁਰਦਾਸਪੁਰ।